ਮੋਗਾ ਜ਼ਿਲ੍ਹੇ ਦੇ ਬਾਘਾ ਪੁਰਾਣਾ ਪਿੰਡ ਲੰਗੇਆਣਾ ਔਰ ਮੋਗੇ ਜ਼ਿਲ੍ਹੇ ਦੇ ਵਿੱਚੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸਾਹਿਬਾਨ ਤੇ ਮੈਂਬਰ, ਆਗੂ ਸਾਹਿਬਾਨ ਤੇ ਮੈਂਬਰ ਲਗਾਤਾਰ ਕੱਲ੍ਹ ਤੋਂ ਲੈ ਕੇ ਇੱਥੇ ਧਰਨਾ ਲਾ ਕੇ ਬੈਠੇ ਆ, ਧਰਨਾ ਲਾ ਕੇ ਬੈਠੇ ਆ ਕਿ ਜਿਹੜੇ ਠੱਗੀ ਮਾਰੀ ਉਹ ਪੈਸੇ ਆਪਦੇ ਇਹਨਾਂ ਦੇ ਇੱਥੇ ਪੂਰਾ ਟਰਾਲੀ ਆ, ਇੱਧਰ ਆਪਦਾ ਟੈਂਟ ਲਾਇਆ ਹੋਇਆ, ਇੱਧਰ ਆਪਦਾ ਇਹਨਾਂ ਨੇ ਚੁੱਲ੍ਹਾ, ਆਪਣਾ ਖਾਣ ਪੀਣ ਦਾ ਜਿਹੜਾ ਰੋਟੀ ਪਾਣੀ।
ਆਏ ਆ ਪੰਜ ਛੇ ਜਣੇ।
ਹਾਂ ਹਾਂ।
ਨਵੇਂ ਪਿੰਡ ਵਾਲਾ ਬਾਈ ਇਹ।
ਠੀਕ ਆ ਬਾਪੂ।
ਆ ਦੂਜੀ ਵੱਡੀ ਗੱਲ ਆ ਵੀ ਇੱਕ ਪਾਸੇ ਸਾਡੇ ਦੇਸ਼ ਦੇ, ਸਾਡੇ ਪੰਜਾਬ ਦੇ ਨੌਜਵਾਨ ਆ ਅਮਰੀਕਾ ਚੋਂ ਹੱਥ ਕੜੀਆਂ ਤੇ ਪੈਰਾਂ 'ਚ ਬੇੜੀਆਂ ਪਾ ਕੇ ਉਹ ਅਗਲੇ ਇੰਨਾ ਜਲੀਲ ਕਰਕੇ ਪੰਜਾਬ ਨੂੰ, ਪੰਜਾਬ ਦੀ ਸਰਦਾਰੀ ਨੂੰ, ਪੰਜਾਬ ਦੀ ਅਣਖ ਨੂੰ, ਪੰਜਾਬ ਦੀ ਨੌਜਵਾਨੀ ਨੂੰ ਜਲੀਲ ਕਰਕੇ ਅੰਮ੍ਰਿਤਸਰ ਏਅਰਪੋਰਟ ਤੇ ਲਿਆ ਕੇ ਹੱਥ ਕੜੀਆਂ ਲਾ ਕੇ ਪੈਰਾਂ 'ਚ ਬੇੜੀਆਂ ਪਾ ਕੇ ਜਿਹੜੇ 2 ਨੰਬਰ 'ਚ ਇਹਨਾਂ ਏਜੰਟਾਂ ਨੇ ਜਿਹੜੇ 2 ਨੰਬਰ 'ਚ ਭੇਜੇ ਸੀ, ਉਹਦੇ ਕਰਕੇ ਉਹ ਡਿਪੋਰਟ ਹੋ ਕੇ ਆ ਰਹੇ ਆ ਹੱਥਾਂ ਵਿੱਚ ਹੱਥ ਕੜੀਆਂ ਲਵਾ ਕੇ। ਉਹ ਇਹਨਾਂ ਦੀ ਬਦੌਲਤ ਆ। ਉਹਦੇ ਵਿੱਚ ਇਹ ਮਿਲੀ ਭੁਗਤ ਕੀਹਦੀ ਆ? ਪੰਜਾਬ ਸਰਕਾਰ ਦੀ ਤੇ ਨਾਲ ਜਿਹੜਾ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਆ। ਕੱਲ੍ਹ ਇੱਥੇ ਲੱਗੇ ਧਰਨੇ ਤੋਂ ਇੱਥੋਂ ਦਾ SHO Jaipal ਇਸ ਗੁਰਪ੍ਰੀਤ ਏਜੰਟ ਦੀ ਰਖਵਾਲੀ ਕਰਨ ਵਾਸਤੇ, ਉਹਨੂੰ ਬਚਾਉਣ ਵਾਸਤੇ ਇੱਥੇ ਜਿਹੜੇ ਇਨਸਾਫ ਲੈਣ ਵਾਸਤੇ ਬੈਠੇ ਆ, ਇਹਨਾਂ ਨੂੰ ਜਿਹੜੀ ਉਹ ਮਾੜੀ ਸ਼ਬਦਾਵਲੀ ਬੋਲ ਕੇ ਗਿਆ, ਭੱਦੀ ਸ਼ਬਦਾਵਲੀ ਬੋਲ ਕੇ ਗਿਆ ਵੀ ਮੈਂ ਇੱਥੇ ਏਜੰਟ ਦੇ ਘਰ ਦੇ ਮੂਹਰੇ ਤੁਹਾਨੂੰ ਨਹੀਂ ਬਹਿਣ ਦੇਣਾ। ਪਰ ਉਸ SHO ਨੂੰ ਤੇ ਪੰਜਾਬ ਸਰਕਾਰ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਤੇਰੀਆਂ ਗਿੱਦੜ ਭਮਕੀਆਂ ਤੋਂ ਡਰਨ ਵਾਲੇ ਲੋਕ ਨਹੀਂ ਹੈਗੇ। ਇਹ ਲੋਕ ਤੇਰੀਆਂ ਗਿੱਦੜ ਭਮਕੀਆਂ ਤੋਂ ਨਹੀਂ ਡਰਨਗੇ ਔਰ ਓਨਾ ਚਿਰ ਇਹ ਘਰ ਦਾ ਇਹ ਆ ਜਿਹੜੀ ਡਿਉਢੀ ਮੱਲ ਕੇ ਬੈਠੇ ਆ, ਓਨਾ ਚਿਰ ਇਹ ਛੱਡਣਗੇ ਨਹੀਂ ਜਿੰਨਾ ਚਿਰ ਇਹਨਾਂ ਦੇ ਪੈਸੇ ਵਾਪਸ ਨਹੀਂ ਹੁੰਦੇ। ਔਰ ਮੈਂ ਨਾਲ ਹੋਰ ਵੀ ਅਪੀਲ ਕਰਦਾ ਵੀ ਇਹਨੇ ਇੱਕ ਨਹੀਂ ਸੈਂਕੜੇ ਲੋਕਾਂ ਨਾਲ ਠੱਗੀ ਮਾਰੀ ਆ ਔਰ ਜਿਹੜੇ ਜਿਹੜੇ ਪਿੰਡਾਂ ਨਾਲ ਠੱਗੀ ਮਾਰੀ ਉਹ ਸਾਰੇ ਪਿੰਡ ਹੀ ਉੱਠ ਕੇ ਹੁਣ ਇੱਥੇ ਆ ਜਾਓ ਤਾਂ ਕਿ ਇਹਨਾਂ ਦੀ ਜਿਹੜੀ ਪ੍ਰਾਪਰਟੀ ਆ ਉਹ ਤੇ ਅਸੀਂ ਕਬਜ਼ਾ ਕਰ ਸਕੀਏ। ਇਹਨਾਂ ਦੀ ਪ੍ਰਾਪਰਟੀ ਦੇ ਵਿੱਚੋਂ ਅਸੀਂ ਇਹਨਾਂ ਦੇ ਪੈਸੇ ਪੂਰੇ ਕਰਨੇ। ਇਸ ਤਰ੍ਹਾਂ ਅਸੀਂ ਛੱਡਣ ਵਾਲੇ ਨਹੀਂ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿਹੜੇ ਵੀ ਹੋਰ ਕੋਈ ਇਹਨਾਂ ਤੋਂ ਪੀੜਤ ਆ, ਉਹ ਆਣ ਕੇ ਇੱਥੇ ਬੈਠਣਾ। ਇੱਥੇ ਸਾਨੂੰ ਮਹੀਨਿਆਂ ਬੱਧੀ ਵੀ ਬੈਠਣਾ ਪਿਆ ਤਾਂ ਅਸੀਂ ਬੈਠਾਂਗੇ। ਅਸੀਂ ਆਪਦੇ ਪੈਸੇ ਲਏ ਤੋਂ ਬਿਨਾਂ ਇੱਥੋਂ ਜਾਣ ਵਾਲੇ ਨਹੀਂ। ਇਹ ਪੰਜਾਬ ਸਰਕਾਰ ਵੀ ਸੋਚ ਲੇ ਔਰ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਆ ਜਿਹੜਾ, ਉਹ ਵੀ ਸੋਚ ਲੇ ਵੀ ਕਿਵੇਂ ਨਿਬੜਨੀ ਆ। ਉਹ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਕਿ ਉਹ ਬੰਦਾ ਲੱਭ ਕੇ ਲਿਆਉਣ, ਉਹਦੇ ਤੋਂ ਜਿਹੜੀ ਇਹਨਾਂ ਦੀ ਠੱਗੀ ਮਾਰੀ ਆ, ਉਹ ਵਸੂਲ ਕਰਕੇ ਪੈਸੇ ਇਹਨਾਂ ਨੂੰ ਦੇਣ ਇਨਸਾਫ, ਫੇਰ ਅਸੀਂ ਉੱਠਾਂਗੇ।